ਸਤਿ ਸ਼੍ਰੀ ਅਕਾਲ ਜੀ, Royal Collection and Boutique Rajpura ਤੁਹਾਡਾ ਬਹੁਤ ਬਹੁਤ ਸਵਾਗਤ ਹੈ ਜੀ। ਅੱਜ ਅਸੀਂ ਤੁਹਾਡੇ ਵਾਸਤੇ ਕਲੈਕਸ਼ਨ ਬਹੁਤ ਸੋਹਣੀ ਜਿਹੀ ਲੈ ਕੇ ਆਏ ਹਾਂ, ਸੂਟ ਲੈ ਕੇ ਆਏ ਜੀ ਆਪਣੇ ਖੁਦ ਦੇ ਬਣਾਏ ਹੋਏ ਬੁਟੀਕ ਤੇ। ਪਹਿਲਾਂ ਮੈਂ ਕਾਫੀ ਸਾਰੀਆਂ ਵੀਡੀਓ ਪਾ ਚੁੱਕੀ ਹਾਂ ਜਿਹੜੇ ਬਹੁਤ ਘੱਟ ਪ੍ਰਾਈਸ ਤੇ ਸੂਟ ਪਾਏ ਸੀਗੇ ਆਪਾਂ ਨੇ, ਹੈਂਡ ਵਰਕ ਦੇ ਸੂਟ, ਜਿਨ੍ਹਾਂ ਨੂੰ ਤੁਸੀਂ ਬਹੁਤ ਜ਼ਿਆਦਾ ਪਿਆਰ ਦਿੱਤਾ ਸਾਰੀ ਵੀਡੀਓ ਨੂੰ, ਕਿਉਂਕਿ ਮੈਂ 4000 ਦੀਆਂ ਵੀਡੀਓ ਤਕਰੀਬਨ ਤਿੰਨ ਤੋਂ ਚਾਰ ਵੀਡੀਓ ਮੈਂ 4000 ਪ੍ਰਾਈਸ ਵਾਲੀਆਂ ਹੀ ਪਾਤੀਆਂ ਸੀ। ਤੇ ਮਤਲਬ ਜਿਨ੍ਹਾਂ ਨੇ ਵੀ ਲਿੱਤੇ ਨੇ ਸੂਟ, ਇੱਕ ਇੱਕ ਦੋ ਦੋ ਸੂਟ ਲੈਣ ਵਾਲੇ ਤਾਂ ਬਹੁਤ ਘੱਟ ਸੀਗੇ। ਸਭ ਨੇ ਘੱਟ ਤੋਂ ਘੱਟ ਪੰਜ ਤੋਂ ਛੇ ਸੂਟ ਤੇ ਕਿਸੇ ਕਿਸੇ ਨੇ ਤਾਂ 10-10 ਸੂਟ ਲਿੱਤੇ ਨੇ, ਜਿਨ੍ਹਾਂ ਨੇ ਮਤਲਬ ਕਿ ਇੱਕ ਗਿਫਟ ਦੇਣੇ ਹੁੰਦੇ ਨੇ ਕਿ ਸਭ ਕੋਲ, ਜਿਨ੍ਹਾਂ ਕੋਲ ਪਹੁੰਚ ਵੀ ਗਏ ਨੇ, ਬਹੁਤ ਜ਼ਿਆਦਾ ਪਸੰਦ ਕੀਤੇ ਹੋਏ ਨੇ ਸਾਰਿਆਂ ਨੇ ਕਿ ਮਤਲਬ ਸਾਨੂੰ ਦੇਖਣ ਨੂੰ ਕਲੈਕਸ਼ਨ ਹੀ ਇੰਨੀ ਸੋਹਣੀ ਲੱਗੇ, ਐਦਾਂ ਲੱਗਦਾ ਕਿ ਸ਼ਾਪ ਤੇ ਜਾ ਕੇ ਸ਼ਾਇਦ ਅਸੀਂ ਐਦਾਂ ਦੀਆਂ ਚੀਜ਼ਾਂ ਨਾ ਸਾਨੂੰ ਮਿਲਦੀਆਂ। ਤੇ ਸੌਰੀ ਸੌਰੀ ਜੀ, ਮਤਲਬ ਕਿ ਕਾਫੀ ਸਾਰੇ ਫੋਨ ਵੀ ਆਏ ਨੇ ਮੇਰੇ ਕੋਲ ਕਿ ਵਾਕਈ ਮੈਮ ਸੂਟ ਦੇਖ ਕੇ ਰੂਹ ਖੁਸ਼ ਹੋ ਗਈ ਆ, ਪ੍ਰਾਈਸ ਵੀ ਤੇ ਪ੍ਰਾਈਸ ਦੇ ਅਕੋਰਡਿੰਗ ਇਹਨਾਂ ਦਾ ਜਿਹੜਾ ਸਟੱਫ ਆ, ਮੇਨ ਵਰਕ ਹੈ, ਮਤਲਬ ਮੈਨੂੰ ਖੁਦ ਨੂੰ ਬਹੁਤ ਖੁਸ਼ੀ ਮਿਲਦੀ ਹੈ ਜਦੋਂ ਮੇਰੇ ਕੋਲ ਇੱਦਾਂ ਫੋਨ ਆਉਂਦੇ ਆ ਕਿ ਸਾਡਾ ਪੈਸਾ ਲਾਇਆ ਹੋਇਆ ਬਿਲਕੁਲ ਵਸੂਲ ਹੋ ਗਿਆ ਜੀ, ਅਸੀਂ ਬਹੁਤ ਜ਼ਿਆਦਾ ਖੁਸ਼ ਹਾਂ। ਉਹਨੂੰ ਹੀ ਧਿਆਨ 'ਚ ਰੱਖਦੇ ਹੋਏ ਮੈਂ ਅੱਜ ਫਿਰ ਤੋਂ ਬਹੁਤ ਸੋਹਣੇ ਜਿਹੇ ਸੂਟਾਂ ਦੀ ਵੀਡੀਓ ਲੈ ਕੇ ਆਈ ਹਾਂ ਜੀ। ਅੱਜ ਦੀ ਵੀਡੀਓ ਦਾ ਅਸੀਂ ਇੱਕ ਪ੍ਰਾਈਸ ਨਹੀਂ ਰੱਖਾਂਗੇ, ਕਿਉਂਕਿ ਜੇ ਮੈਂ ਸਾਰੇ ਹੀ ਸੂਟ 5000 ਤੇ ਕੱਢਦੀ ਤਾਂ ਤੁਹਾਡਾ ਨੁਕਸਾਨ ਆ, ਕਿਉਂਕਿ ਇਹਦੇ ਵਿੱਚ ਮੈਂ ਤੁਹਾਨੂੰ ਦੋ ਤਿੰਨ ਤਰ੍ਹਾਂ ਦੀ ਕਲੈਕਸ਼ਨ ਦੇਣੀ ਆ ਜਿਹੜੇ ਆਪਣੀ ਵੀਡੀਓ 'ਚ ਬਣੇ ਹੋਏ ਆ। ਤੇ ਇੱਕ ਦੋ ਫੋਨ ਇੱਦਾਂ ਵੀ ਆਏ ਸੀਗੇ, ਅਸੀਂ ਤਾਂ ਜੀ 4000 ਤੋਂ ਵੀ ਘੱਟ ਸੂਟ ਲੈਣ ਵਾਲੇ, ਅਸੀਂ ਕੀ ਕਰੀਏ, ਤੇ ਹੈਂਡ ਵਰਕ ਦੇ ਚਾਹੀਦੇ ਆ। ਉਹਨਾਂ ਵਾਸਤੇ ਵੀ ਅੱਜ ਦੀ ਵੀਡੀਓ 'ਚ ਲੈ ਕੇ ਆਏ ਹਾਂ ਅਸੀਂ ਸੂਟ। ਸਾਰੀ ਵੀਡੀਓ ਦੀ ਪ੍ਰਾਈਸ ਅਲੱਗ-ਅਲੱਗ ਹੋਣਗੇ, ਤੁਸੀਂ ਸਾਰੀ ਵੀਡੀਓ ਨੂੰ ਧਿਆਨ ਨਾਲ ਜ਼ਰੂਰ ਦੇਖ ਲਿਓ। ਤੇ ਬੁਕਿੰਗ ਲਈ ਨੰਬਰ ਹੋਊਗਾ ਜੀ 8283828381 ਨੰਬਰ। ਇਸ ਨੰਬਰ ਤੇ ਸਕਰੀਨਸ਼ਾਟ ਲੈ ਕੇ ਪਿਕ ਸੈਂਡ ਕਰ ਦਿਓ। ਮਤਲਬ ਸੂਟ ਦੇਖਦੇ ਸਾਰ ਰੂਹ ਖੁਸ਼ ਹੋ ਜਾਂਦੀ ਹੈ ਜੀ। ਇਹ ਹੈਗਾ ਬਹੁਤ ਪਿਆਰਾ ਜਿਹਾ, ਪਹਿਲਾਂ ਤਾਂ ਟ੍ਰੈਂਡਿੰਗ ਸ਼ੇਡ, ਇਹਨੂੰ ਕੋਈ ਵੀ ਏਜ ਪਾ ਲਵੇ, ਗਰਲਜ਼ ਪਾ ਲੈਣ, ਚਾਹੇ ਥੋੜ੍ਹੀ ਜਿਹੀ ਏਜ ਦੇ ਅਕੋਰਡਿੰਗ ਜਿਵੇਂ ਮਰਜ਼ੀ ਪਾ ਲਓ ਜੀ, ਬਹੁਤ ਪਿਆਰਾ ਜਿਹਾ ਪੀਸ ਆ। ਤੇ ਜਿਹੜਾ ਮੇਨ ਸਟੱਫ ਹੈ ਜੀ, ਜਿਨ੍ਹਾਂ ਕੋਲ ਵੀ ਇਹ ਵਾਲੀ ਕ੍ਰਸ਼ ਟਿਸ਼ੂ ਗਈ ਹੈ, ਸਭ ਨੇ ਖੁਸ਼ ਹੋ ਕੇ ਹੀ ਮੈਸੇਜ ਦਾ ਰਿਪਲਾਈ ਦਿੱਤਾ ਕਿ ਸਾਨੂੰ ਇੱਦਾਂ ਸੀਗਾ ਕਿ ਸ਼ਾਇਦ ਸਟੱਫ ਬਿਲਕੁਲ ਇੱਦਾਂ ਹੋਏਗਾ ਕਿ ਜਿਹੜਾ ਘੱਟ ਪ੍ਰਾਈਸ 'ਚ ਮਿਲੇ ਆ ਸੂਟ, ਤੇ ਸਾਰੇ ਕਹਿੰਦੇ ਵੀ ਵਾਕਈ ਬਹੁਤ ਜ਼ਿਆਦਾ ਖੁਸ਼ ਹਾਂ। ਤੇ ਉਹਨੂੰ ਹੀ ਧਿਆਨ 'ਚ ਰੱਖਦੇ ਹੋਏ ਇਹ ਦੇਖੋ ਜੀ, ਬਹੁਤ ਪਿਆਰੇ ਜਿਹੇ ਨੈਕ ਦੇ ਨਾਲ ਤੁਹਾਨੂੰ ਸੂਟ ਦੇ ਰਹੇ ਹਾਂ ਅਸੀਂ। ਇਹ ਹੈਗਾ ਨੈਕ, ਨੈਕ ਦੀ ਤੁਸੀਂ ਬਰੋਡ ਦੇਖ ਸਕਦੇ ਹੋ ਕਿੰਨਾ ਜ਼ਿਆਦਾ ਬਰੋਡ 'ਚ ਬਣਿਆ ਹੋਇਆ। ਤੇ ਜਦੋਂ ਤੁਸੀਂ ਇਹਦੀ ਕਟਿੰਗ ਕਰੋਗੇ, ਸ਼ੋਲਡਰ ਦੇ ਕੋਲੋਂ ਤੁਹਾਡਾ ਸਾਰਾ ਹੀ ਸ਼ੋਲਡਰ ਕਵਰ ਹੋ ਜਾਏਗਾ, ਠੀਕ ਆ। ਤੇ ਸਾਰੇ ਹੀ ਫਰੰਟ ਦੇ ਵਿੱਚ ਬੂਟੀ ਰਹੇਗੀ, ਸਾਰਾ ਦਬਕਾ ਪਲੱਸ ਪਰਲ, ਦੋ ਹੀ ਮਟੀਰੀਅਲ ਲੱਗੇ ਹੋਏ ਆ ਜੀ ਸੂਟ ਦੇ ਵਿੱਚ। ਪ੍ਰੋਪਰ ਬਾਜੂ ਦੇ ਨਾਲ ਸੂਟ ਆ। ਇਹ ਵਾਲਾ ਸ਼ੇਡ ਆਏਗਾ ਜੀ ਪ੍ਰੋਪਰ, ਕਿਉਂਕਿ ਜਦੋਂ ਆਪਾਂ ਖੋਲ੍ਹਦੇ ਆ ਤਾਂ ਸੂਟ ਦੀ ਲੁੱਕ ਚੇਂਜ ਹੋ ਜਾਂਦੀ ਹੈ। ਤੁਸੀਂ ਇਸ ਕਲਰ ਦੀ ਲਾਈਨਿੰਗ ਲਗਾਓਗੇ ਤਾਂ ਇਦਾਂ ਦਾ ਕਲਰ ਉੱਭਰ ਕੇ ਆਏਗਾ। ਇਹ ਹੈਗਾ ਦੁਪੱਟਾ। ਦੁਪੱਟੇ ਤੁਸੀਂ ਸਭ ਨੇ ਦੇਖ ਹੀ ਲਏ।
ਇੱਦਾਂ ਰਹਿਣਗੇ ਜੀ ਦੁਪੱਟੇ, ਖੁੱਲੇ ਡੁੱਲੇ ਲੰਮੇ ਚੌੜੇ ਦੁਪੱਟੇ ਆ, ਸਾਰੇ ਦੇ ਵਿੱਚ ਬੂਟੀ ਆ, ਫੋਰ ਸਾਈਡ ਲੇਸ ਦੇ ਨਾਲ, ਗੋਟਾ ਦੇ ਨਾਲ। 5000 ਪ੍ਰਾਈਸ ਦੇ ਨਾਲ ਸੂਟ ਹੈ ਇਹ, ਦਬਕੇ ਤੇ ਬਣਿਆ ਹੋਇਆ ਪੀਸ ਆ ਸਾਰੇ। ਤੇ ਇਹਦੇ ਵਿੱਚ ਸੈਕਿੰਡ ਕਲਰ ਆਪਸ਼ਨ ਬਹੁਤ ਪਿਆਰੇ ਜਿਹੇ ਸ਼ੇਡ ਤੇ ਰਹੇਗੀ ਜੀ, ਠੀਕ ਹੈ। ਤੇ ਥਰਡ ਕਲਰ ਆਪਸ਼ਨ ਇਹ ਵਾਲੀ ਰਹੇਗੀ ਜੀ, ਸਕਾਈ ਜਿਹੀ ਟੋਨ ਤੇ, ਇਹ ਵੀ ਬਹੁਤ ਸੋਹਣਾ ਜਿਹਾ ਕਲਰ ਆ। ਕਲਰ ਸਾਰੇ ਟ੍ਰੈਂਡਿੰਗ ਹੀ ਰਹਿਣਗੇ ਕਿਉਂਕਿ ਖੁਦ ਡਾਈ ਕਰਵਾਉਂਦੇ ਅਸੀਂ ਇਹ ਵਾਲੇ ਸੂਟ। ਚਾਰ ਕਲਰ ਨੇ, ਚਾਰੋਂ ਹੀ ਕਲਰ ਇੱਕ ਤੋਂ ਇੱਕ ਨੇ। ਕਲਰ ਦੇਖੋ ਜੀ, ਚਾਰ ਦੇ ਚਾਰੋਂ ਹੀ ਇੱਕ ਤੋਂ ਇੱਕ ਨੇ। 5000 ਪ੍ਰਾਈਸ ਦੇ ਨਾਲ ਹੈਵੀ ਨੈਕ ਵਰਕ ਦੇ ਨਾਲ ਤੁਹਾਨੂੰ ਇਹ ਵਾਲਾ ਪਿਓਰ ਦਾ ਸੂਟ ਮਿਲ ਰਿਹਾ ਹੈ। ਨੈਕਸਟ ਦਿਖਾਉਂਦੇ ਆ ਜੀ ਬਹੁਤ ਸੋਹਣਾ ਜਿਹਾ ਘੇਰੇ ਵਰਕ ਦੇ ਨਾਲ ਸੂਟ। ਇਹ ਸੂਟ ਦੇਖਿਓ ਜੀ, ਇੰਨਾ ਕੁ ਪਿਆਰਾ ਸਟੱਫ ਹੈ, ਜਿਹੜੀ ਇਹ ਕ੍ਰਸ਼ ਆ, ਬਹੁਤ ਸੋਹਣਾ ਸਟੱਫ ਆ। ਹਲਕੀ ਜਿਹੀ ਡਬਲ ਟੋਨ ਮਾਰਦਾ ਜੀ ਇਹ ਵਾਲਾ ਜਿਹੜਾ ਸਟੱਫ ਆ। ਤੇ ਮੇਨ ਤੁਸੀਂ ਵਰਕ ਦੇਖ ਲਿਓ, ਇਹ ਹੈਗਾ ਘੇਰੇ ਵਰਕ ਦੇ ਨਾਲ, ਇਹਦੇ ਵਿੱਚ ਅਸੀਂ ਰੇਸ਼ਮ ਦਾ ਕੰਮ ਕੀਤਾ ਹੋਇਆ, ਠੀਕ ਹੈ, ਥ੍ਰੈਡ ਵਰਕ ਦੇ ਨਾਲ ਆ, ਤਾਂ ਜੋ ਇਸ ਸੂਟ ਨੂੰ ਹਰੇਕ ਏਜ ਪਾ ਸਕੇ। ਦੇਖੋ ਜੀ ਸੂਟ, ਕਲਰ ਹੀ ਬਹੁਤ ਪਿਆਰਾ ਹੈ। ਇਹਦੀ ਤੁਸੀਂ ਸ਼ਾਰਟ ਸ਼ਰਟ ਦੇ ਨਾਲ ਡਿਵਾਈਡਰ ਪਲਾਜ਼ੋ ਬਣਾ ਸਕਦੇ ਹੋ, ਲਹਿੰਗਾ ਬਣਾ ਸਕਦੇ ਹੋ, ਜਾਂ ਫਿਰ ਸਿੰਪਲ ਸੂਟ ਤਾਂ ਸਲਵਾਰ ਸੂਟ, ਪੈਂਟ ਸੂਟ ਜਿੱਦਾਂ ਮਰਜ਼ੀ ਤਾਂ ਬਣਵਾ ਸਕਦੇ ਹੀ ਹੋ, ਠੀਕ ਹੈ। ਸਟੱਫ ਬਹੁਤ ਪਿਆਰਾ। ਇਹ ਸਲਵਾਰ ਹੈ ਜੀ ਇਸ ਦੀ ਕਰੀਮ ਕਲਰ ਦੀ, ਤੇ ਇਹਦਾ ਜਿਹੜਾ ਦੁਪੱਟਾ ਏ ਉਹ ਫੋਰ ਸਾਈਡ ਤੁਹਾਨੂੰ ਵਰਕ ਦੇ ਨਾਲ ਮਿਲੇਗਾ। ਹੁਣ ਇਦਾਂ ਦੇ ਦੁਪੱਟਿਆਂ ਵਾਲੇ ਜਿਹੜੇ ਵਰਕ ਨੇ ਜੀ, ਇਹਨਾਂ ਦਾ ਪ੍ਰਾਈਸ ਘੱਟ ਤੋਂ ਘੱਟ 7000 7500 ਹੋਣਾ ਚਾਹੀਦਾ, ਠੀਕ ਹੈ। ਤੇ ਮੈਂ ਤੁਹਾਨੂੰ ਉਹੀ ਪ੍ਰਾਈਸ ਦੇ ਰਹੀ ਹਾਂ 5000 ਦੇ ਵਿੱਚ, ਠੀਕ ਹੈ। ਮਹਿੰਦੀ ਸ਼ੇਡ ਆ, ਇਹ ਵੀ ਬਹੁਤ ਸੋਹਣਾ ਕਲਰ ਆ, ਕਲਰ ਇੱਕ ਤੋਂ ਇੱਕ ਨੇ। ਸਲਵਾਰਾਂ ਦੇ ਕਲਰ ਮੈਂ ਤਾਂ ਸ਼ੋਅ ਕਰ ਰਹੀ ਹਾਂ, ਦੇਖੋ ਬਿਲਕੁਲ ਨਵਾਂ ਸ਼ੇਡ ਆ, ਬਹੁਤ ਨਵਾਂ ਜਿਹਾ ਸ਼ੇਡ ਆ। ਸਲਵਾਰਾਂ ਦੇ ਕਲਰ ਤਾਂ ਸ਼ੋਅ ਕਰ ਰਹੀ ਹਾਂ ਤਾਂ ਜੋ ਤੁਹਾਨੂੰ ਪ੍ਰੋਪਰ ਕਲਰ ਦਾ ਪਤਾ ਲੱਗ ਜਾਵੇ। ਇਹਦੇ ਵਿੱਚ ਇਹ ਤਿੰਨ ਹੀ ਸੂਟ ਰਹਿ ਗਏ ਆ ਤੇ ਇਹਦਾ ਪ੍ਰਾਈਸ ਹੈਗਾ ਜੀ 5000। ਪਹਿਲਾਂ ਮੈਂ ਤੁਹਾਨੂੰ ਸਾਰੇ 5000 ਵਾਲੇ ਸੂਟ ਦਿਖਾ ਦੇਵਾਂ, ਉਸ ਤੋਂ ਬਾਅਦ 'ਚ ਘੱਟ ਰੇਂਜ ਵਾਲੇ ਦਿਖਾਵਾਂਗੇ। ਤੁਸੀਂ ਸਾਰੀ ਵੀਡੀਓ ਨੂੰ ਧਿਆਨ ਨਾਲ ਦੇਖ ਲਿਓ। ਇਹ ਸੂਟ ਅਸੀਂ ਦਬਕਾ ਤੇ ਪਰਲ ਵਰਕ ਨਾਲ ਰੈਡੀ ਕੀਤਾ ਹੈ, ਕਲਰ ਹੀ ਬਹੁਤ ਪਿਆਰਾ ਹੈ। ਨੈਕ ਦੇਖੋ ਕਿੰਨਾ ਸੋਹਣਾ ਰਾਊਂਡ 'ਚ ਬਣਿਆ ਹੋਇਆ ਹੈ, ਬਹੁਤ ਪਿਆਰਾ ਇਹਦਾ ਹੈਵੀ ਨੈਕ ਬਣਿਆ ਹੋਇਆ। ਸਾਰੀ ਫਰੰਟ ਦੇ ਵਿੱਚ ਨੀਚੇ ਨੂੰ ਲਾਈਨਸ ਜਾਣਗੀਆਂ, ਜਿਹੜਾ ਇਹਦਾ ਫੁੱਲ ਬਣਿਆ ਹੋਇਆ। ਕੁਛ ਇਦਾਂ ਦਾ ਦੇਖਣ ਵਾਲੀ ਚੀਜ਼ਾਂ ਹੁੰਦੀਆਂ ਕਿ ਵਰਕ ਕਿੰਨਾ ਕੁ ਫਿਨਿਸ਼ਿੰਗ ਦੇ ਨਾਲ ਹੁੰਦਾ ਤੇ ਕੀ ਕੀ ਮਟੀਰੀਅਲ ਲੱਗੇ ਹੋਏ ਹੁੰਦੇ ਆ। ਕਰੇਪ ਦੀ ਸਲਵਾਰ ਆ, ਸਾਰੇ ਦੁਪੱਟੇ 'ਚ ਬੂਟੀ ਰਹੇਗੀ ਜੀ, ਸੇਮ ਕ੍ਰਸ਼ ਦਾ ਹੀ ਦੁਪੱਟਾ, ਠੀਕ ਹੈ ਜੀ।
ਕਲਰ ਆਪਸ਼ਨ ਸਾਰੇ ਇੱਕ ਨੰਬਰ ਰਹਿਣਗੇ। ਸੈਕਿੰਡ ਕਲਰ ਆਪਸ਼ਨ ਤੇ ਥਰਡ ਕਲਰ ਆਪਸ਼ਨ, ਇਹ ਵੀ ਬਹੁਤ ਸੋਹਣਾ ਕਲਰ ਆ। ਇਹ ਤੁਹਾਨੂੰ ਜਿਹੜਾ ਇਹ ਵਾਲਾ ਕਲਰ ਆ ਤਕਰੀਬਨ ਹਰੇਕ ਡਿਜ਼ਾਈਨ 'ਚ ਮਿਲ ਜਾਏਗਾ। ਤੇ ਇੱਕ ਕਲਰ ਤੁਹਾਨੂੰ ਇਹ ਬਹੁਤ ਪਿਆਰਾ ਜਿਹਾ ਨਾ ਰਸਟ ਸ਼ੇਡ ਆ ਜੀ, ਬਿਲਕੁਲ ਨਵੇਂ ਨਵੇਂ ਜਿਹੇ ਕਲਰ ਨੇ ਇਹ ਜਿਹੜੇ ਅਸੀਂ ਤੁਹਾਡੇ ਲਈ ਲੈ ਕੇ ਆਏ ਆ। ਜਿਹੜਾ ਕਲਰ ਤੁਹਾਨੂੰ ਪਸੰਦ ਆ, 5000 ਦੀ ਰੇਂਜ ਦੇ ਵਿੱਚ ਆ, 5000 ਦੀ ਰੇਂਜ ਤੁਸੀਂ ਲੈ ਸਕਦੇ ਹੋ। ਨੈਕਸਟ ਹੈਗਾ ਗਲਾਸ ਟਿਸ਼ੂ ਦੇ ਉੱਪਰ। ਇਹਦੇ ਵਿੱਚ ਦਬਕੇ ਤੋਂ ਬਿਨਾਂ ਹੋਰ ਕੋਈ ਮਟੀਰੀਅਲ ਲੱਗਿਆ ਹੀ ਨਹੀਂ ਹੋਇਆ ਜੀ ਸੂਟ 'ਚ। ਹਲਕਾ ਜਿਹਾ ਕਿਤੇ ਕਿਤੇ ਤੁਹਾਨੂੰ ਪਰਲ ਦਾ ਟੱਚ ਮਿਲੇਗਾ, ਟੋਟਲੀ ਦਬਕੇ ਦੇ ਨਾਲ। ਇੱਦਾਂ ਬਣਿਆ ਹੋਇਆ ਜੀ ਸੂਟ ਇਹ, ਫਰੰਟ ਹੈਵੀ ਦੇ ਨਾਲ। ਮੇਨ ਹੈਗਾ ਸਾਰੇ ਸੂਟਾਂ ਦੀ ਤੁਹਾਨੂੰ ਬਾਜੂ ਤੇ ਵਰਕ ਮਿਲੇਗਾ। ਕਰੇਪ ਦੀ ਸਲਵਾਰ ਆ, ਕਲਰ ਹੀ ਬਹੁਤ ਸੋਹਣਾ, ਸਾਰੇ ਦੁਪੱਟੇ 'ਚ ਬੂਟੇ ਆ, ਪਲੱਸ ਫੋਰ ਸਾਈਡ ਗੋਟਾ ਫਿਨਿਸ਼ਿੰਗ ਦੇ ਨਾਲ ਹੈ ਜੀ ਸੂਟ। 5000 ਦੀ ਰੇਂਜ ਹੈ ਇਹਨਾਂ ਸੂਟਾਂ ਦੀ। ਠੀਕ ਹੈ ਜੀ। ਕਲਰ ਆਪਸ਼ਨ ਇੱਕ ਤੋਂ ਇੱਕ ਰਹਿਣਗੇ, ਚਾਰ ਕਲਰ ਨੇ, ਚਾਰੋਂ ਹੀ ਕਲਰ ਇੱਕ ਤੋਂ ਇੱਕ ਨੇ। ਠੀਕ ਹੈ, ਜਿਹੜਾ ਕਲਰ ਤੁਹਾਨੂੰ ਪਸੰਦ ਆ ਉਸ ਦਾ ਸਕਰੀਨਸ਼ਾਟ ਲੈ ਕੇ ਪਿਕ ਸੈਂਡ ਕਰ ਸਕਦੇ ਹੋ। ਇਹ ਹੈਗਾ ਜੀ ਇਹਦਾ ਫੋਰਥ ਕਲਰ। ਸਲਵਾਰਾਂ ਦੇ ਕਲਰ ਤੋਂ ਤੁਹਾਨੂੰ ਪ੍ਰੋਪਰ ਕਲਰ ਪਤਾ ਲੱਗ ਜਾਂਦਾ, ਕਿਉਂਕਿ ਦੁਪੱਟਾ ਤੇ ਸ਼ਰਟ ਦੇ ਸਟੱਫ ਦੇ ਵਿੱਚ ਥੋੜ੍ਹੀ ਜਿਹੀ ਸ਼ਾਈਨ ਹੁੰਦੀ ਆ। ਜੇ ਤੁਸੀਂ ਲਾਈਨਿੰਗ ਲਗਾਣੀ ਹੁੰਦੀ ਹੈ ਜਿਹੜੀ, ਉਹ ਸਲਵਾਰ ਦੇ ਕਲਰ ਦੀ ਨਾਲ ਦੀ ਮੈਚ ਕਰਾ ਕੇ ਲਗਾਇਆ ਕਰੋ। ਇਹ ਹੈਗੇ ਆ ਜੀ ਬਹੁਤ ਪਿਆਰੇ ਜਿਹੇ 5000 ਦੀ ਰੇਂਜ ਵਾਲੇ ਸੂਟ। ਇਹ ਵੀ 5000 ਦੀ ਰੇਂਜ ਸੂਟ ਆ। ਇਹ ਅਸੀਂ ਪੈਚ ਵਰਕ ਕਰਵਾਇਆ, ਇੰਨੀ ਸੋਹਣੀ ਪੈਚਿੰਗ ਆ ਸੂਟ ਤੇ। ਦੇਖੋ ਜੀ, ਪਹਿਲਾਂ ਤਾਂ ਬਾਜੂ ਦੇਖ ਲਓ, ਪੂਰੀਆਂ ਹੈਵੀ ਚ ਮਿਲਣਗੀਆਂ। ਇਹ ਅਸੀਂ ਇਹਦੇ ਨਾਲ ਜਿਹੜਾ ਸਿੱਪੀ ਦਾ ਸਟਾਈਲ ਹੈ, ਮਟੀਰੀਅਲ ਅਸੀਂ ਉਹ ਚੇਂਜ ਕੀਤਾ ਇਸ ਦੇ ਵਿੱਚ। ਐਦਾਂ ਸ਼ੋਲਡਰ ਤੋਂ ਸ਼ੁਰੂ ਹੋਏਗਾ ਇਹ, ਠੀਕ ਹੈ। ਇੱਕ ਸਾਈਡ ਇਹ ਬਹੁਤ ਸੋਹਣਾ ਜਿਹਾ ਇੱਥੇ ਨੈਕ ਬਣ ਜਾਏਗਾ ਤੇ ਇਹ ਆਪਣਾ ਸ਼ੋਲਡਰ ਤੋਂ ਸ਼ੁਰੂ ਹੋਣਗੀਆਂ ਲਾਈਨਾਂ। ਠੀਕ ਹੈ, ਤੁਸੀਂ ਵਰਕ ਦੇਖ ਸਕਦੇ ਹੋ ਕਿੰਨਾ ਕੁ ਸੋਹਣਾ ਹੈ। ਘੇਰਾ ਪ੍ਰੋਪਰ ਹੈਵੀ ਚ ਬਣਿਆ ਹੋਇਆ, ਪੈਚ ਵਰਕ ਦੇ ਨਾਲ ਸੂਟ ਹੈ ਜੀ ਇਹ ਸਾਰਾ ਹੀ। ਤੇ ਇਹ 'ਚ ਅਸੀਂ ਮਟੀਰੀਅਲ ਚੇਂਜ ਕੀਤਾ ਸਿੱਪੀ ਦਾ, ਸਿੱਪੀ ਦੀ ਥਾਂ ਤੇ ਅਸੀਂ ਇਹ ਲੰਮੀ ਪੱਤੀ ਲਾਈ ਆ, ਇਹਦੇ ਨਾਲ ਹੋਰ ਵੀ ਸੂਟ ਦੀ ਗ੍ਰੇਸ ਆ ਗਈ। ਕਰੇਪ ਦੀ ਸਲਵਾਰ ਆ, ਮੇਨ ਹੈਗਾ ਸੂਟ ਦਾ ਦੁਪੱਟਾ। ਸਾਰੇ ਦੇ ਵਿੱਚ ਬੂਟੀ ਰਹੋਗੇ ਤੇ ਕਾਰਨਰ ਦੇ ਵਿੱਚ ਅਲੱਗ-ਅਲੱਗ ਤਰ੍ਹਾਂ ਦੇ ਫੁੱਲ ਰਹਿਣਗੇ, ਪੱਤੇ ਰਹਿਣਗੇ, ਜਿੰਨੇ ਵੀ ਕਲਰ ਉਹਦੇ ਵਿੱਚ ਪਏ ਹੋਏ ਆ ਸੂਟ ਦੇ ਵਿੱਚ। ਠੀਕ ਹੈ ਜੀ।
ਸਿੰਗਲ ਸੂਟ ਰਹਿ ਗਿਆ। ਇਹ ਅਸੀਂ ਵੀਡੀਓ ਬਣਾਉਣ ਵਾਸਤੇ ਸੂਟ ਕੱਢ ਰਹੇ ਸੀਗੇ ਜੀ, ਕਲਾਇੰਟ ਨੂੰ ਪਸੰਦ ਆਏ, ਉਹਨਾਂ ਨੇ ਸੇਮ ਤਿੰਨ ਇੱਕਸਾਰ ਦੇ ਹੀ ਲੈ ਲਏ ਆ। ਤੇ ਇਹ ਸੂਟ ਦਾ ਪ੍ਰਾਈਸ ਵੀ ਹੈਗਾ 5000। ਠੀਕ ਹੈ ਜੀ, ਇੱਕੋ ਹੀ ਪੀਸ ਰਹਿ ਗਿਆ ਆਪਣੇ ਕੋਲ। ਨੈਕਸਟ ਇਹ ਵਾਲੇ ਸੂਟ ਨੂੰ ਸਭ ਨੇ ਪਹਿਲਾਂ ਮੈਂ ਇਹ ਵਾਲਾ ਡਿਜ਼ਾਈਨ ਲੈ ਕੇ ਆਈ ਸੀਗੀ, ਕ੍ਰਸ਼ ਦੇ ਉੱਪਰ ਲੈ ਕੇ ਆਈ ਤੀ ਤੇ ਨਾਲੇ ਸੀਗਾ ਇਹ ਉਸ ਗਲਾਸ ਟਿਸ਼ੂ ਦੇ ਉੱਪਰ। ਹੁਣ ਬਿਲਕੁਲ ਸੌਫਟ ਔਰਗੈਂਜ਼ਾ ਤੇ ਬਣਾਇਆ ਜੀ, ਸੌਫਟ ਔਰਗੈਂਜ਼ਾ ਤੇ ਹਲਕੀ ਜਿਹੀ ਸ਼ਾਈਨ ਹੁੰਦੀ ਹੈ ਇਸ ਸਟੱਫ ਦੇ ਵਿੱਚ। ਤੇ ਇਸ ਵਾਲੇ ਡਿਜ਼ਾਈਨ ਨੂੰ ਸਾਰੇ ਪਾਉਂਦੇ ਆ ਕਿਉਂਕਿ ਇਹ ਬਹੁਤ ਬੈਠਵਾਂ ਜਿਹਾ ਡਿਜ਼ਾਈਨ ਆ, ਬਹੁਤ ਜ਼ਿਆਦਾ ਲਾਈਕ ਕਰਦੇ ਆ ਇਸ ਨੂੰ। ਸਟੱਫ ਬਹੁਤ ਪਿਆਰਾ ਹੈ, ਬਿਲਕੁਲ ਚੇਂਜ ਕੀਤਾ ਸਟੱਫ ਇਸ ਵਾਰ, ਡਿਜ਼ਾਈਨਿੰਗ ਨਹੀਂ ਚੇਂਜ ਕੀਤੀ ਕਿਉਂਕਿ ਹਰ ਇੱਕ ਨੂੰ ਪਸੰਦ ਆਉਂਦਾ ਇਹ ਵਾਲਾ ਡਿਜ਼ਾਈਨ। ਥੋੜ੍ਹਾ ਜਿਹਾ ਹੋਰ ਵਧੀਆ ਚ ਲੈ ਕੇ ਆਏ ਆ। ਤੇ ਇਹ ਦੁਪੱਟਾ ਜੀ, ਇਹਦੇ ਨਾਲ ਸਾਰੇ ਦੁਪੱਟੇ 'ਚ ਬੂਟੀ ਰਹੂਗੀ, ਪਲੱਸ ਵਰਕ ਦੇ ਲੇਸ ਵਰਕ ਦੇ ਨਾਲ ਰਹੇਗਾ। ਇਹਦੇ ਵਿੱਚ ਕਲਰ ਵੀ ਬਹੁਤ ਸੋਹਣੇ ਆ। ਇਹ ਸੈਕਿੰਡ ਕਲਰ ਆ, ਦੋਨੋਂ ਹੀ ਕਲਰ ਬਹੁਤ ਪਿਆਰੇ ਆ। ਪ੍ਰਾਈਸ ਹੈਗਾ ਜੀ 5000। ਠੀਕ ਹੈ ਜੀ, ਤੇ 5000 ਦੇ ਵਿੱਚ ਤੁਹਾਨੂੰ ਇੱਕ ਅੱਧਾ ਸੈੱਟ ਹੋਰ ਦਿਖਾ ਕੇ ਫਿਰ ਹੋਰ ਹੋਰ ਕਲੈਕਸ਼ਨਾਂ ਦਿਖਾਉਂਦੇ ਆ। ਬਿਲਕੁਲ ਸੌਫਟ ਵਾਲੀ, ਮੇਨ ਡਿਪੈਂਡ ਹੈਗਾ ਇਹ ਸਟੱਫ ਦੇ ਉੱਪਰ, ਸੌਫਟ ਵਾਲਾ ਸਟੱਫ ਆ। ਠੀਕ ਹੈ ਜੀ, ਦਬਕੇ ਦੇ ਨਾਲ ਬਣਿਆ ਹੋਇਆ ਪੀਸ ਆ, 5000 ਦੀ ਰੇਂਜ ਦੇ ਵਿੱਚ ਆ। ਇਹ ਹੈਗਾ ਪੌਂਚਿਆਂ ਤੇ ਵਰਕ, ਸੌਰੀ ਬਾਜੂ ਤੇ ਵਰਕ, ਕਰੇਪ ਦੀ ਸਲਵਾਰ ਆ ਤੇ ਸਾਰੇ ਦੁਪੱਟੇ 'ਚ ਬੂਟੀ ਰਹੂਗੀ, ਕ੍ਰਸ਼ ਦਾ ਹੀ ਦੁਪੱਟਾ ਤੇ ਫੋਰ ਸਾਈਡ ਵਰਕ ਦੇ ਨਾਲ ਆ, ਲੇਸ ਵਰਕ ਦੇ ਨਾਲ। ਤੇ ਨਾਲ ਤੁਹਾਨੂੰ ਇਹਦੇ ਵਿੱਚ ਮਹਿੰਦੀ ਕਲਰ ਦਾ ਨੈਕਸਟ ਇਹਦਾ ਜਿਹੜਾ ਕਲਰ ਉਹ ਮਿਲ ਜੇਗਾ। ਤੇ ਨਾਲ ਹੀ ਤੁਹਾਨੂੰ ਇੱਕ ਇਹ ਬਹੁਤ ਸੋਹਣਾ ਜਿਹਾ ਕਲਰ ਮਿਲ ਜਾਏਗਾ, ਰਸਟੀ ਕਲਰ ਜਿਹਾ ਆ ਜਾਂਦਾ। ਇਹ ਸਾਰੇ ਤਿੰਨ ਕਲਰ ਨੇ ਇਹਦੇ ਵਿੱਚ ਤੇ ਤਿੰਨੋਂ ਹੀ ਕਲਰ 5000 ਪ੍ਰਾਈਸ ਦੇ ਵਿੱਚ ਨੇ। ਤੇ ਬਾਕੀ ਹੁਣ ਤੁਹਾਨੂੰ ਹੋਰ ਦਿਖਾਉਂਦੇ ਆ। ਹਾਂਜੀ, ਨੈਕਸਟ ਦਿਖਾਉਂਦੇ ਤੁਹਾਨੂੰ ਬਹੁਤ ਸੋਹਣਾ ਜਿਹਾ ਸ਼ਾਸ਼ਾ ਸਟੱਫ ਦੇ ਉੱਪਰ ਸੂਟ ਲੈ ਕੇ ਆਏ ਆ। ਵਰਕ ਤੁਸੀਂ ਦੇਖ ਸਕਦੇ ਹੋ ਜੀ, ਦਬਕੇ ਦਾ ਕੰਮ ਹੈ ਸਾਰਾ, ਰੇਸ਼ਮ ਦਾ ਟੱਚ ਦਿੱਤਾ ਹੋਇਆ, ਪਰਲ ਦਾ ਟੱਚ ਹੈ ਵਿੱਚ। ਸੂਟ ਹੀ ਬਹੁਤ ਸੋਹਣਾ ਹੈ। ਜਿਹੜੀ ਇਹਦੀ ਸ਼ਰਟ ਹੈ ਬਿਲਕੁਲ ਸੌਫਟ ਨਵਾਂ ਮਟੀਰੀਅਲ ਹੈ, ਸ਼ਾਸ਼ਾ ਦੇ ਉੱਪਰ ਘੇਰਾ ਬਣਿਆ ਹੋਇਆ ਜੀ, ਦੋ ਫੁੱਲ ਘੇਰੇ ਤੇ ਆ ਤੇ ਬਾਜੂ ਤੇ ਪ੍ਰੋਪਰ ਵਰਕ ਮਿਲ ਜੇਗਾ। ਸਟੱਫ ਬਿਲਕੁਲ ਨਿਊ ਹੈ ਜੀ, ਬਹੁਤ ਸੋਹਣਾ ਸਟੱਫ ਆ, ਕਰੇਪ ਦੀ ਸ਼ਰਟ ਆ ਤੇ ਦੁਪੱਟੇ ਦਾ ਸਟੱਫ ਵੀ ਸ਼ਾਸ਼ਾ ਤੇ ਹੀ ਰਹੇਗਾ। ਬਹੁਤ ਸੌਫਟ ਸਟੱਫ ਆ, ਤੁਸੀਂ ਸਿਰ ਤੇ ਰੱਖਣਾ ਜਾਂ ਜਿੱਦਾਂ ਵੀ ਕੈਰੀ ਕਰਨਾ ਦੁਪੱਟਾ ਈਜ਼ੀਲੀ ਹੋ ਜਾਏਗਾ, ਕੋਈ ਸਲਿੱਪਰੀ ਸਟੱਫ ਨਹੀਂ ਹੈਗਾ, ਕੋਈ ਖੜਮਾ ਸਟੱਫ ਨਹੀਂ ਹੈਗਾ। ਠੀਕ ਹੈ ਜੀ, ਪ੍ਰਾਈਸ ਹੈਗਾ 4000 ਇਹਨਾਂ ਸੂਟਾਂ ਦਾ। ਇਹਦੇ ਵਿੱਚ ਕਲਰ ਆਪਸ਼ਨ ਇਹ ਹੈਗਾ ਜੀ, ਪਰਪਲ ਜਿਹਾ ਸ਼ੇਡ ਆ, ਬਹੁਤ ਸੋਹਣਾ ਜਿਹਾ।
ਤੇ ਇੱਕ ਕਲਰ ਤੁਹਾਨੂੰ ਇਹਦੇ ਵਿੱਚ ਇਹ ਮਿਲ ਜਾਏਗਾ ਸਕਾਈ, ਠੀਕ ਹੈ। ਕਲਰ ਬਹੁਤ ਸੋਹਣੇ ਸੋਹਣੇ ਆ ਤੇ ਇੱਕ ਕਲਰ ਇਹ ਲਾਈਟ ਮਿਲ ਜਾਏਗਾ ਜੀ। ਇਹ ਸਾਰੇ ਕਲਰ ਨੇ ਚਾਰ, ਚਾਰੋਂ ਹੀ ਕਲਰ ਬਹੁਤ ਸੋਹਣੇ ਆ। ਜਿਹੜਾ ਕਲਰ ਤੁਹਾਨੂੰ ਪਸੰਦ ਆ, ਉਸ ਦਾ ਸਕਰੀਨਸ਼ਾਟ ਲੈ ਕੇ ਪਿਕ ਸੈਂਡ ਕਰ ਸਕਦੇ ਹੋ। 4000 ਦੀ ਰੇਂਜ ਦੇ ਵਿੱਚ ਇਹ ਵਾਲੇ ਸੂਟ ਨੇ। ਸਟੱਫ ਬਿਲਕੁਲ ਸੌਫਟ ਹੈ, ਜਿਹੜਾ 5000 ਵਾਲੇ ਸੂਟ ਤੁਹਾਨੂੰ ਪਹਿਲਾਂ ਦਿਖਾਏ ਆ, ਉਹੀ ਸਟੱਫ ਹੈ ਜੀ, ਬਸ ਵਰਕ ਥੋੜਾ ਜਿਹਾ ਲਾਈਟ ਹੋ ਜਾਂਦਾ ਹੈ। ਇਹ ਹੈਗਾ ਜੀ ਬਹੁਤ ਪਿਆਰਾ ਜਿਹਾ, ਸਾਰਾ ਫਰੰਟ ਹੈਵੀ ਦੇ ਨਾਲ, ਘੇਰਾ ਬਹੁਤ ਪਿਆਰਾ ਬਣਿਆ ਹੋਇਆ, ਬਾਜੂ ਤੇ ਵਰਕ ਹੈ। ਜਿਹੜੇ ਵਿੱਚ ਫੁੱਲ ਨੇ ਉਹਨਾਂ ਦੀ ਤੁਸੀਂ ਦੇਖ ਸਕਦੇ ਹੋ ਕਿੰਨੀ ਸੋਹਣੀ ਗ੍ਰੇਸ ਆ ਰਹੀ ਆ। ਤੇ ਸਾਰੇ ਦੁਪੱਟੇ 'ਚ ਵਰਕ ਆ, ਟੋਟਲੀ ਦੁਪੱਟਾ ਵਰਕ ਹੈ ਜੀ। ਦੇਖੋ, 4000 ਪ੍ਰਾਈਸ ਦੇ ਨਾਲ। ਕਲਰ ਦਿੰਨੇ ਆ ਸੈਕਿੰਡ, ਬਹੁਤ ਸੋਹਣਾ ਸ਼ੇਡ ਆ, ਸੈਕਿੰਡ ਕਲਰ ਆ ਜਿਹੜਾ। ਤੇ ਇੱਕ ਕਲਰ ਤੁਹਾਨੂੰ ਇਹਦੇ ਵਿੱਚ ਅਸੀਂ ਇਹ ਵਾਲਾ ਦਿੰਨੇ ਆ, ਨਾ ਰਸਟ ਕਲਰ ਆ ਨਾ, ਬਹੁਤ ਸੋਹਣੇ ਸੋਹਣੇ ਜਿਹੇ ਕਲਰ ਨੇ ਜੀ, ਨਵੇਂ ਨਵੇਂ ਜਿਹੇ ਸ਼ੇਡ ਨੇ। ਜਿਹੜਾ ਕਲਰ ਤੁਹਾਨੂੰ ਪਸੰਦ ਆ, ਉਸ ਦਾ ਸਕਰੀਨਸ਼ਾਟ ਲੈ ਕੇ ਸਾਨੂੰ ਤੁਸੀਂ ਪਿਕ ਸੈਂਡ ਕਰ ਸਕਦੇ ਹੋ। ਬਹੁਤ ਪਿਆਰੇ ਇਹਨਾਂ ਦੇ ਦੁਪੱਟੇ, ਕ੍ਰਸ਼ ਟਿਸ਼ੂ ਦੀ ਸ਼ਰਟ ਆ, ਕ੍ਰਸ਼ ਟਿਸ਼ੂ ਦਾ ਦੁਪੱਟਾ ਤੇ ਕਰੇਪ ਦੀ ਸਲਵਾਰ ਹੈ। ਦੇਖੋ ਚਾਰ ਕਲਰ, ਚਾਰੋਂ ਹੀ ਕਲਰ ਇੱਕ ਤੋਂ ਇੱਕ ਨੇ, 4000 ਪ੍ਰਾਈਸ ਦੇ ਨਾਲ। ਨੈਕਸਟ ਦੇਖਿਓ ਜੀ, ਬਹੁਤ ਸੋਹਣੇ ਜਿਹੇ ਜਿਹੜੇ ਇਦਾਂ ਦੇ ਤੁਹਾਨੂੰ ਧਮਾਕੇ ਦੇ ਰਹੇ ਆ। ਕਲਰ ਦੇਖ ਲਓ ਪਹਿਲਾਂ ਤਾਂ, ਕਲਰ ਤੁਹਾਨੂੰ ਸਲਵਾਰ ਦੇ ਕਲਰ ਤੋਂ ਸ਼ੋ ਹੋਏਗਾ ਇਸ ਦਾ। ਤੇ ਗੋਟਾ ਪੱਤੀ ਦੇ ਨਾਲ ਅਸੀਂ ਇਹ ਨੈਕ ਬਣਾਇਆ, ਬਹੁਤ ਸੋਹਣਾ ਨੈਕ ਬਣਿਆ ਹੋਇਆ, ਘੇਰਾ ਬਹੁਤ ਪਿਆਰਾ ਹੈ, ਠੀਕ ਹੈ। ਬਾਜੂ ਤੇ ਵੀ ਪ੍ਰੋਪਰ ਕਲਰ ਮਲਟੀ ਜਿਹਾ, ਜਿਹੜਾ ਵਿੱਚ ਥ੍ਰੈਡ ਲੱਗਿਆ ਹੋਇਆ ਨੇ ਮਲਟੀ ਮਲਟੀ, ਬਹੁਤ ਸੋਹਣੀ ਗ੍ਰੇਸ ਆ ਰਹੀ ਆ, ਜਿੱਦਾਂ ਜੜਾਊ ਸੈੱਟਾਂ 'ਚ ਹੁੰਦੀ ਆ। ਸੋਨੇ ਵਰਗੇ ਸੂਟ ਆ ਜੀ। ਕਰੇਪ ਦੀ ਸਲਵਾਰ ਆ, ਉਸ ਤੇ ਵੀ ਵਰਕ ਹੈ, ਠੀਕ ਹੈ। ਤੇ ਨਾਲ ਤੁਹਾਨੂੰ ਸਾਰੇ ਦੁਪੱਟੇ 'ਚ ਕਲਰਫੁੱਲ ਬੂਟੀ ਮਿਲ ਜਾਏਗੀ। ਗਲਾਸ ਟਿਸ਼ੂ ਦੀ ਸ਼ਰਟ ਆ, ਗਲਾਸ ਟਿਸ਼ੂ ਦਾ ਹੀ ਦੁਪੱਟਾ ਤੇ ਕਰੇਪ ਦੀ ਸਲਵਾਰ ਆ ਵਰਕ ਵਾਲੀ। ਪ੍ਰਾਈਸ ਹੈਗਾ ਜੀ 4000, 4000 ਦੇ ਵਿੱਚ। ਹੈਗੇ ਇੰਨੇ ਸਸਤੇ ਸੂਟ ਦੱਸੋ। ਹੁਣ ਤੁਸੀਂ ਇਹ ਦੇਖ ਲਓ, ਇਹਨਾਂ ਨੇ ਮੈਂ ਤੁਹਾਨੂੰ ਐਵੇਂ ਖੋਲ ਕੇ ਦਿਖਾ ਦਿੰਦੀ ਹਾਂ, ਜਾਂ ਤੁਹਾਨੂੰ ਕੰਟਰਾਸਟ ਸਮਝ ਆ ਜਾਏਗਾ ਇਹਨਾਂ ਸੂਟਾਂ ਦਾ, ਠੀਕ ਹੈ ਜੀ। ਕਿੰਨੇ ਸੋਹਣੇ ਸੂਟ ਆ 4000 ਲੁੱਕ ਦੇ ਵਿੱਚ, ਚਾਹੇ ਗਰਲਿਸ਼ ਲੁੱਕ ਪਾ ਲਓ, ਜੋ ਮਰਜ਼ੀ ਪਾ ਲਓ ਜੀ ਸੂਟ ਨੂੰ, ਉਹੀ ਬਹੁਤ ਸੋਹਣਾ ਲੱਗੇਗਾ।
ਨੈਕਸਟ ਆ ਜਾਓ, 3000 ਪ੍ਰਾਈਸ ਤੇ ਵੀ ਸੂਟ ਦੇ ਰਹੇ ਹਾਂ ਜੀ, ਆਰੀ ਵਰਕ ਤੇ ਪਲੱਸ ਪਫ ਵਰਕ ਦੇ ਨਾਲ। 3000 ਪ੍ਰਾਈਸ ਦੇ ਵਿੱਚ ਸੂਟ ਆ ਇਹ ਵਾਲਾ। ਗਲਾਸ ਟਿਸ਼ੂ ਦੀ ਸ਼ਰਟ ਆ, ਠੀਕ ਹੈ ਜੀ। ਘੇਰਾ ਬਹੁਤ ਸੋਹਣਾ ਬਣਿਆ ਹੋਇਆ, ਮਸ਼ੀਨੀ ਵਰਕ ਦੇ ਨਾਲ ਨਾਲ ਆਰੀ ਵਰਕ ਦਾ ਟੱਚ ਹੈ ਜੀ। ਬਾਜੂ ਤੇ ਵੀ ਪ੍ਰੋਪਰ ਵਰਕ ਹੈ ਫੁੱਲਾਂ ਦੇ ਨਾਲ, ਠੀਕ ਹੈ। ਕਰੇਪ ਦੀ ਸਲਵਾਰ ਆ, ਤੈਸ਼ ਨਹੀਂ ਠੀਕ ਲੱਗੀ ਹੋਈ, ਠੀਕ ਹੈ। ਤੇ ਨਾਲ ਤੁਹਾਨੂੰ ਇਹ ਜਿਹੜਾ ਇਹਦਾ ਦੁਪੱਟਾ, ਸਾਰਾ ਹੀ ਦੁਪੱਟਾ ਵਰਕ ਵਾਲਾ ਮਿਲੇਗਾ ਜੀ। ਦੇਖੋ ਦੁਪੱਟੇ ਦੀ ਲੁੱਕ, ਸਾਰਾ ਦੁਪੱਟਾ ਵਰਕ ਵਾਲਾ। ਤੇ ਪ੍ਰਾਈਸ ਹੈਗਾ ਜੀ ਇਹ ਸੂਟ ਦਾ 3000। ਕਲਰ ਆਪਸ਼ਨ ਦੇਖ ਲਿਓ, ਪਿੰਕ, ਬਿਲਕੁਲ ਨਿਊ ਸ਼ੇਡ, ਬਹੁਤ ਸੋਹਣਾ ਕਲਰ, ਕਲਰ ਸਾਰੇ ਨਵੇਂ ਨਵੇਂ ਜਿਹੇ ਆ। ਦੇਖੋ ਜੀ, 3000 ਪ੍ਰਾਈਸ ਦੇ ਵਿੱਚ ਇਦਾਂ ਦੇ ਸੂਟ ਤੁਹਾਨੂੰ ਮਿਲਣਗੇ। ਕਲਰ ਆਪਸ਼ਨ ਇੰਨੀ ਸੋਹਣੀ ਮਿਲੇਗੀ, ਜਿਹੜਾ ਕਲਰ ਤੁਹਾਨੂੰ ਪਸੰਦ ਆ ਸਕਰੀਨਸ਼ਾਟ ਲੈ ਕੇ ਪਿਕ ਸੈਂਡ ਕਰ ਸਕਦੇ ਹੋ 3000 ਪ੍ਰਾਈਸ ਦੇ ਨਾਲ। ਨੈਕਸਟ ਦੇ ਰਹੇ ਹਾਂ ਗਲਾਸ ਟਿਸ਼ੂ ਤੇ ਨੀਡਲ ਵਰਕ ਹੋਇਆ ਹੋਇਆ। ਪਹਿਲਾਂ ਤਾਂ ਨੈਕ ਦੇਖ ਲਓ ਕਿੰਨਾ ਸੋਹਣਾ ਬਣਿਆ ਹੋਇਆ ਜੀ, ਦਬਕੇ ਦੇ ਨਾਲ ਪਲੱਸ ਨੀਡਲ ਵਰਕ ਦੇ ਨਾਲ। ਇਹ ਬਣਿਆ ਹੋਇਆ ਇਹਦਾ ਬਹੁਤ ਪਿਆਰਾ ਜਿਹਾ ਡਿਜ਼ਾਈਨ, ਘੇਰਾ ਬਹੁਤ ਸੋਹਣਾ ਬਣਿਆ ਹੋਇਆ, ਬਾਜੂ ਤੇ ਵਰਕ ਹੈ, ਸਾਰੇ ਸੂਟ ਸਿੱਪੀ ਆ, ਠੀਕ ਹੈ। ਘੇਰੇ ਦਾ ਡਿਜ਼ਾਈਨਿੰਗ ਬਹੁਤ ਸੋਹਣੀ ਆ। ਇਹ ਹੈਗਾ ਜੀ ਸਲਵਾਰ ਕਰੇਪ ਦੀ ਇਹਦੇ ਨਾਲ, ਤੇ ਸਾਰੇ ਦੁਪੱਟੇ 'ਚ ਬੂਟੀ ਰਹੂਗੀ। ਗਲਾਸ ਟਿਸ਼ੂ ਦੀ ਸ਼ਰਟ ਆ, ਗਲਾਸ ਟਿਸ਼ੂ ਦਾ ਹੀ ਦੁਪੱਟਾ। 3700 ਪ੍ਰਾਈਸ ਆ ਸੂਟ ਦਾ, 3700। ਇਹ ਕਲਰ ਆ ਜੀ ਸੈਕਿੰਡ ਕਲਰ, ਤਾਂ ਪੁੱਛੋ ਹੀ ਨਾ, ਇੰਨੇ ਸੋਹਣੇ ਕਲਰ ਆ 3700 ਪ੍ਰਾਈਸ ਦੇ ਵਿੱਚ। ਦੇਖੋ ਜੀ ਸੂਟ 3700 ਪ੍ਰਾਈਸ ਦੇ ਵਿੱਚ, ਇੱਕ ਤੋਂ ਸੋਹਣੇ ਇੱਕ ਸੂਟ ਆ। 3700 ਪ੍ਰਾਈਸ ਆ ਜੀ। ਜਿਹੜਾ ਸੂਟ ਤੁਹਾਨੂੰ ਪਸੰਦ ਆ ਸਕਰੀਨਸ਼ਾਟ ਲੈ ਕੇ ਪਿਕ ਸੈਂਡ ਕਰ ਸਕਦੇ ਹੋ। ਇੱਕ ਸੂਟ ਹੋਰ ਦਿੰਨੇ ਆ, ਆਰੀ ਵਰਕ ਦੇ ਨਾਲ ਆ। 3500 ਪ੍ਰਾਈਸ ਆ ਜੀ ਸੂਟ ਦਾ, ਫੁੱਲ ਹੈਵੀ ਵਰਕ ਦੇ ਨਾਲ।
3500 ਪ੍ਰਾਈਸ ਦੇ ਨਾਲ ਹੈ ਜੀ ਸੂਟ ਇਹ। ਗਲਾਸ ਟਿਸ਼ੂ ਦੀ ਸ਼ਰਟ ਆ, ਕਰੇਪ ਦੀ ਸਲਵਾਰ ਆ, ਸਲਵਾਰ ਦੇ ਪੌਂਚਿਆਂ ਤੇ ਪ੍ਰੋਪਰ ਵਰਕ ਮਿਲੇਗਾ ਤੁਹਾਨੂੰ। ਦੁਪੱਟੇ ਦੀ ਲੁੱਕ ਦੇਖ ਲਓ ਜੀ, ਪਹਿਲਾਂ ਤਾਂ ਬਾਰਡਰ ਹੀ ਹੈਵੀ ਆ ਤੇ ਉੱਪਰੋਂ ਫਿਰ ਦੁਪੱਟਾ ਵੀ ਹੈਵੀ ਆ। 3500 ਪ੍ਰਾਈਸ ਦੇ ਵਿੱਚ ਸੂਟ ਆ। ਕਲਰ ਸੈਕਿੰਡ, ਥਰਡ ਤੇ ਫੋਰਥ, ਚਾਰ ਕਲਰ ਨੇ ਜੀ, ਚਾਰੋਂ ਹੀ ਕਲਰ ਇੱਕ ਤੋਂ ਇੱਕ ਨੇ। ਠੀਕ ਹੈ ਜੀ, ਉਮੀਦ ਕਰਦੀ ਹਾਂ ਤੁਹਾਨੂੰ ਬਹੁਤ ਸੋਹਣੇ ਜਿਹੇ ਸੂਟ ਤੇ ਬਹੁਤ ਸਾਰੇ ਸੂਟ ਦਿਖਾਏ ਆ ਮੈਂ ਇਹ, ਤੇ ਤੁਹਾਡੇ ਕਮੈਂਟਾਂ ਦੀ ਵੇਟ ਰਹੇਗੀ ਜੀ, ਤੁਹਾਨੂੰ ਸਾਰੇ ਸੂਟ ਕਿੱਦਾਂ ਲੱਗੇ, ਕਿਉਂਕਿ ਇੱਕ ਕਮੈਂਟ ਹੀ ਨੇ ਜਿਹਦੇ ਜ਼ਰੀਏ ਆਪਾਂ ਗੱਲ ਕਰ ਸਕਦੇ ਹਾਂ। ਬੇਸ਼ੱਕ ਕਿਸੇ ਦੇ ਕਮੈਂਟ ਦਾ ਰਿਪਲਾਈ ਨਾ ਦੇ ਹੋਵੇ, ਲਾਈਕ ਨਾ ਕਰ ਹੋਵੇ, ਬਟ ਪੜ੍ਹਦੇ ਸਭ ਦੇ ਕਮੈਂਟਾਂ ਜੀ। Thank you ਤੁਹਾਡਾ, ਤੁਸੀਂ ਬਹੁਤ ਸਾਰੀਆਂ ਦੁਆਵਾਂ ਦਿੰਦੇ ਹੋ ਮੈਨੂੰ ਕਮੈਂਟਾਂ ਦੇ ਵਿੱਚ, ਤੇ ਤਾਂ ਕਰਕੇ ਤੁਹਾਡੇ ਲਈ ਇੰਨੇ ਸਸਤੇ ਤੇ ਸੋਹਣੇ ਸੋਹਣੇ ਜਿਹੇ ਸੂਟ ਲੈ ਕੇ ਆਉਂਦੇ ਆ। ਵੀਡੀਓ ਦੇਖਣ ਲਈ thank you, ਬਹੁਤ ਸਾਰਾ ਪਿਆਰ ਦੇਣ ਲਈ ਵੀ thank you so much.